ਮਨ ਨੀਵਾਂ, ਮੱਤ ਉੱਚੀ। ਮੈਨੂੰ ਕਹਿੰਦਾ, ਹੱਸਦਾ ਕਾਹਤੋਂ ਆ? ਮੈਂ ਕਿਹਾ, ਮੈਨੂੰ ਹਾਸਾ ਆਉਂਦਾ। ਇਹ ਉਹ ਜਿਹੜੇ ਸਿੱਖਾਂ ਦੀ ਮੱਤ ਉੱਚੀ ਸੀ ਜਿਹੜੇ ਪੁਰਾਣੇ, ਹੁਣ ਵਾਲਿਆਂ ਦੀ ਤੇ ਮੱਤ ਗਿੱਟਿਆਂ 'ਚ। ਮੈਂ ਕਿਹਾ, ਇਹ ਤੇ ਬੀਬੀ ਮਰ ਜਾਂਦੀ, ਕਿੰਨੀ ਮਾਂ ਨੇ ਜੰਮਿਆ ਪਾਲਿਆ ਤੇ ਉਹ ਮਰੀ ਤੇ ਪਕੌੜੇ ਖਵਾਉਂਦੇ ਪੰਜ ਤਰ੍ਹਾਂ ਦੇ, ਛੇ ਤਰ੍ਹਾਂ ਦੇ ਗੁਲਾਬ ਜਾਮਨੂੰ ਤੇ ਠੰਡੇ ਪਿਆਉਂਦੇ। ਇਹਨਾਂ ਦੀ ਮੱਤ ਉੱਚੀ ਹੈ। ਇਹ ਗੁਰਦੁਆਰੇ ਦੇ ਲੰਗਰ ਹਾਲ 'ਚ ਟੈਂਟ ਲਾ ਕੇ, ਜੁੱਤੀਆਂ ਪਾ ਕੇ ਤੇ ਕੁਰਸੀਆਂ ਡਾਹ ਕੇ ਬੈਠੇ। ਲੰਗਰ ਹਾਲ ਗੁਰੂ ਦਾ, ਜਿੱਥੇ ਅਕਬਰ ਕਿਤੇ ਨੰਗੇ ਪੈਰੀਂ ਭੁੰਜੇ ਬੈਠਾ। ਆ ਪਿੰਡਾਂ 'ਚ ਜਿੱਥੇ ਵੇਖੋ ਮਰਗ ਦੇ ਭੋਗ ਤੇ ਨਵਾਂ ਹੀ ਕੰਮ ਫੜ ਲਿਆ, ਗੁਰਦੁਆਰੇ ਦੇ ਅੰਦਰ ਹੀ ਟੈਂਟ ਲਾ ਦਿੰਦੇ, ਲੰਗਰ ਹਾਲ 'ਚ ਜੁੱਤੀਆਂ ਪਾ ਕੇ ਬੈਠੇ, ਕੁਰਸੀਆਂ ਦੇ ਉੱਤੇ ਕੀਰਤਨ ਚੱਲਣ ਦਿਆ, ਜਿਵੇਂ ਵਿਆਹ ਆਏ ਹੁੰਦੇ ਬੇਬੇ ਦੇ। ਕੋਈ ਡੱਕਣ ਵਾਲਾ ਨਹੀਂ ਰਹਿ ਗਿਆ। ਜਦੋਂ ਸੰਤਾਂ ਦਾ ਟਾਈਮ ਸੀ ਨਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜੀਂਦੇ ਸੀ, ਮਜਾਲ ਕੀ ਕੋਈ ਮਰਜ਼ਾਦਾ ਦੀ ਉਲੰਘਣਾ ਕਰ ਜੇ।